ਦੇਖੋ ਜੀ, ਆਪਣੇ ਦੀ ਗੱਲ ਕਰ ਰਹੇ ਹਾਂ ਪੰਜਾਬੀਓ, ਦੁਬਾਰਾ ਹੱਥ ਜੋੜ ਕੇ ਕਰ ਰਿਹਾ ਮੈਂ। ਮੇਰੇ 50 ਦਾ ਜਨਮ ਹੈ। ਇਹ ਪੁਰਾਣਾ ਅੱਤਵਾਦ ਮੈਂ ਸਟਾਰਟਿੰਗ ਤੋਂ ਵੱਧਦਾ ਵੇਖਿਆ ਸੀ, ਕਿਵੇਂ ਮਤਲਬ ਅਤਿਆਚਾਰ ਹੋਇਆ। ਅਰੇ ਜੇ ਤੁਹਾਨੂੰ ਨਹੀਂ ਪਤਾ ਹੋਣਾ ਚਾਹੀਦਾ, ਉੱਥੇ ਥਾਣੇ ਦੇ ਵਿੱਚ ਖੜ ਕੇ ਧੀਆਂ ਭੈਣਾਂ ਨੂੰ ਨੰਗਿਆਂ ਕਰਦੇ ਸੀ, ਭਰਾਵਾਂ ਦੇ ਨਾਲ ਕੁੜੀਆਂ ਨੂੰ ਲੁਟਾਉਂਦੇ ਸੀ। ਇਹ ਸਾਰੀਆਂ ਗੱਲਾਂ ਬਾਹਰ ਨੇ। ਤੇ ਤੁਸੀਂ ਇਹ ਚਾਹੁੰਦੇ ਹੋ ਦੁਬਾਰਾ ਹੋਏ? ਤਾਂ ਸਟਾਪ it, ਜਾਗੋ, ਬੋਲੋ ਤੇ ਸਟਾਪ it. ਇਸ ਵੇਲੇ ਸਾਡੇ ਸਟੇਟ the law and order ਢੱਠੇ ਖੂਹ 'ਚ ਪਿਆ ਹੋਇਆ। ਠੀਕ ਹੈ, ਹੁਣ ਇੱਕ ਬੜੀ ਵੱਡੀ ਗੱਲ ਕਰ ਰਿਹਾ, ਪਰ ਖੈਰ ਢੱਠੇ ਖੂਹ 'ਚ ਪਿਆ, ਕਿਉਂਕਿ ਇਨਸਾਫ ਕਿਤੇ ਦਿਸ ਨਹੀਂ ਰਿਹਾ।
ਉਹਨਾਂ ਦੇ ਵਕੀਲ ਸਾਹਿਬ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਬੜਾ ਬਰੂਟਲੀ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਜਸਪ੍ਰੀਤ ਨੂੰ ਮਾਰਿਆ ਗਿਆ ਉਸ ਟੀਮ ਵੱਲੋਂ, ਕਿਵੇਂ ਪੁਆਇੰਟ ਬਲੈਂਕ ਤੋਂ ਉਹਦੇ ਗੋਲੀਆਂ ਮਾਰੀਆਂ, ਛਾਤੀ ਤੇ ਗੋਲੀਆਂ ਮਾਰੀਆਂ,
ਇੱਥੇ ਮੱਥੇ, ਮਤਲਬ ਕਲੋਜ਼ ਰੇਂਜ ਯਾਰ।
ਗੋਲੀਆਂ ਮਾਰੀਆਂ।
ਹੁਣ ਜੇ ਰੋਕ ਲੈਣਗੇ ਨਾ, ਦੇਖੋ ਇਹ ਵਾਪਸ ਆ ਰਿਹਾ 80s, 80s ਵੀ ਇਦਾਂ ਸੀ। ਉਹ ਅੰਗਰੇਜ਼ੀ ਦਾ ਬੜੀ ਸੋਹਣੀ ਕਹਾਵਤ ਹੈ, "Road to hell is gradual." ਕਹਿੰਦਾ ਨਰਕ ਜਾਣ ਦਾ ਰਾਹ ਬੜਾ ਨਾ ਗ੍ਰੈਜੂਅਲ ਹੈ, ਹੌਲੀ ਹੌਲੀ ਹੌਲੀ।
ਇੱਕ ਪਾਸੇ ਤਾਂ ਲੋਕ ਕਹਿੰਦੇ ਨੇ ਸਖਤ ਕਾਰਵਾਈ ਕੀਤੀ ਜਾਵੇ, ਜੇ ਸਰਕਾਰ ਸਖਤ ਕਾਰਵਾਈ ਕਰਦੀ ਹੈ ਤਾਂ ਫਿਰ ਜਿਹੜੇ ਵਿਦਵਾਨ ਨੇ, ਵੱਡੇ ਆਗੂ ਨੇ, ਉਹ ਸਰਕਾਰ ਦਾ ਵਿਰੋਧ ਵੀ ਬੜੀ ਛੇਤੀ ਕਰਨ ਲੱਗ ਜਾਂਦੇ।
ਇਦੋਂ ਸੌਖਾ ਕੰਮ ਕੀ ਹੈ? ਜ਼ਮੀਰ ਹੈ ਨਹੀਂ ਤੇ ਮੁੰਡਾ ਮਾਰ ਆਓ, ਪੈਸੇ ਵੀ ਲੈ ਲਓ, ਪ੍ਰਮੋਸ਼ਨ ਵੀ ਲੈ ਲਓ, ਔਰ ਕੱਲ੍ਹ ਜੇ ਕੋਰਟ ਕਚਹਿਰੀ ਸਰਕਾਰ ਨੂੰ ਖਰਚਾ ਕਰੇ।
ਹਰਿਆਣੇ ਦੇ ਕੈਥਲ ਜ਼ਿਲ੍ਹੇ ਦਾ ਇੱਕ ਨੌਜਵਾਨ ਚੱਕਿਆ ਜਾਂਦਾ, 25 ਸਾਲ ਦਾ ਉਹ ਨੌਜਵਾਨ ਹੈ, ਪਟਿਆਲਾ ਖਾਲਸਾ ਕਾਲਜ ਦੇ ਵਿੱਚ ਉਹ ਸਟੱਡੀ ਕਰਦਾ ਸੀ। ਉਹਨੂੰ ਇਸ ਕਰਕੇ ਚੱਕਿਆ ਜਾਂਦਾ ਕਿ ਉਹ ਪਾਕਿਸਤਾਨ ਦੇ ਵਿੱਚ ਗਿਆ ਸੀ ਤੇ ਉਹ ਪਾਕਿਸਤਾਨ ਲਈ ਸਪਾਈਂਗ ਦਾ ਕੰਮ ਕਰ ਰਿਹਾ ਸੀ, ਇੰਡੀਆ ਦੀ ਜਿਹੜੀ ਖੁਫੀਆ ਜਾਣਕਾਰੀ ਉਹ ਪਾਕਿਸਤਾਨ ਨੂੰ ਪ੍ਰੋਵਾਈਡ ਕਰ ਰਿਹਾ ਸੀ। ਪੰਜਾਬ ਦੇ ਵਿੱਚ ਵੈਸਟ ਦਾ ਇੰਪੈਕਟ ਲਗਾਤਾਰ ਪੈ ਰਿਹਾ, ਚਾਹੇ ਸਾਡੇ ਸੱਭਿਆਚਾਰ ਤੇ ਹੈ, ਚਾਹੇ ਗੈਂਗਿਜ਼ਮ ਤੇ ਹੈ, ਚਾਹੇ ਨਸ਼ਾ, ਡਰੱਗ ਸਮਗਲਿੰਗ ਤੇ ਹੈ, ਪਰ ਸਰਕਾਰ ਵੱਲੋਂ ਤਾਂ ਪੂਰਾ ਐਫਰਟ ਕੀਤੀ ਜਾ ਰਹੀ ਹੈ। ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ।
ਸਰਕਾਰ ਨੂੰ ਮਾਫੀਆ ਚਲਾਉਂਦੀ ਹੈ। ਉਹਦਾ ਮਤਲਬ ਕੀ ਕਿ ਲਾਅ ਐਂਡ ਆਰਡਰ we mafia ਦੇ ਹੱਥ, ਜੋ ਬਾਕੀ ਜੋ ਬਕਵਾਸ ਹੈ, ਰੇਤਾ, ਬਜਰੀ, ਮਤਲਬ ਜਿਹੜੀ ਸਟੇਟ ਦੀ ਕਮਾਈ ਹੈ, ਉਹ ਮਾਫੀਆ ਚਲਾਉਂਦੀ ਹੈ। ਤੇ ਬੇੜਾ ਗਰਕ ਤੇ ਹੋਣਾ ਹੀ ਹੈ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਗੱਲਬਾਤ ਕਰਾਂਗੇ ਲਾਅ ਐਂਡ ਆਰਡਰ ਨੂੰ ਲੈ ਕੇ, ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਦੀ ਸਥਿਤੀ ਬਣੀ ਹੋਈ ਹੈ ਉਹਨੂੰ ਲੈ ਕੇ। ਪਿਛਲੇ ਦਿਨਾਂ ਵਿੱਚ ਦੇਖਿਆ ਗਿਆ ਕਿ ਕਰਨਲ ਦੀ ਕੁੱਟਮਾਰ ਹੁੰਦੀ ਹੈ, ਇਹ ਕੁੱਟਮਾਰ ਪੰਜਾਬ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਤੇ ਉਸੇ ਦਿਨ ਜਸਪ੍ਰੀਤ ਦਾ ਜਿਹੜਾ ਐਨਕਾਊਂਟਰ ਵੀ ਹੁੰਦਾ ਹੈ। ਤੇ ਹੁਣ ਜਸਪ੍ਰੀਤ ਦੇ ਐਨਕਾਊਂਟਰ ਨੂੰ ਲੈ ਕੇ ਉਸ ਦਾ ਪਰਿਵਾਰ ਆ ਜਿਹੜਾ ਹਾਈ ਕੋਰਟ ਪਹੁੰਚਿਆ ਹੈ। ਹਾਈ ਕੋਰਟ ਨੇ ਵੀ ਚੰਗੀ ਝਾੜ ਚੰਬ ਕੀਤੀ ਹੈ ਤੇ ਹਾਈ ਕੋਰਟ ਨੇ ਕਿਹਾ ਹੈ ਵੀ ਇਸ ਜਿਹੜਾ ਕਰਨਲ ਦੀ ਕੁੱਟਮਾਰ ਵੀ ਹੋਈ ਹੈ ਤੇ ਜਾਂ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਉਹ ਸੇਮ ਇੱਕੋ ਪਾਰਟੀ ਸੀ, ਇੱਕੋ ਪੰਜਾਬ ਪੁਲਿਸ ਦੀ ਪਾਰਟੀ ਸੀ, ਪਰ ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀਆਂ ਕਿਉਂ ਨਹੀਂ ਕੀਤੀਆਂ ਗਈਆਂ? ਇਹ ਸਾਰੀ ਗੱਲਬਾਤ ਨੂੰ ਲੈ ਕੇ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਕੈਪਟਨ ਘੁੰਮਣ ਸਰ। ਸੋ ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਵੇਖਣ ਸੁਣਨ ਵਾਲਿਆਂ ਨੂੰ ਵੀ। ਤੇ ਹਾਂਜੀ।
ਹਾਂਜੀ ਸਰ, ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਤੁਸੀਂ ਸਟਾਰਟ ਕੀਤਾ ਹੈ ਕਿ ਲਾਅ ਐਂਡ ਆਰਡਰ, ਦੇਖੋ, law and order is the most important, ਕੀ ਕਹਿੰਦਾ, subject of any state, any society, any ਗਲੀ, ਐਨੀ ਮੁਹੱਲਾ, ਐਨੀ ਘਰ। ਲਾਅ ਐਂਡ ਆਰਡਰ ਕੀ ਹੁੰਦਾ? ਸੁੱਖ ਸ਼ਾਂਤੀ ਹੈ। ਐਂਡ ਅਨਫੋਰਚੂਨੇਟਲੀ ਇਸ ਵੇਲੇ ਸਾਡੇ ਸਟੇਟ the law and order ਢੱਠੇ ਖੂਹ 'ਚ ਪਿਆ ਹੋਇਆ। ਠੀਕ ਹੈ, ਹੁਣ ਇੱਕ ਬੜੀ ਵੱਡੀ ਗੱਲ ਕਰ ਰਹੇ ਹਾਂ, ਪਰ ਖੈਰ ਢੱਠੇ ਖੂਹ 'ਚ ਪਿਆ, ਕਿਉਂਕਿ ਇਨਸਾਫ ਕਿਤੇ ਦਿਸ ਨਹੀਂ ਰਿਹਾ। ਆ ਤੁਸੀਂ ਸਟਾਰਟ ਕੀਤਾ ਆਪਣਾ ਕਰਨਲ ਦਾ, ਸਰਵਿੰਗ ਕਰਨਲ ਨੂੰ ਕਿੰਨੇ ਕੁੱਟਿਆ? ਡੈਡ ਡਰੰਕ, ਮਤਲਬ ਧੁੱਤ ਸ਼ਰਾਬੀ ਆਏ ਤੇ ਉਹਨਾਂ ਨੇ ਮਾਰ ਕੀਤੀ, ਧੁੱਤ ਸ਼ਰਾਬੀ। ਮੇਰੇ ਖਿਆਲ ਕੋਈ ਯੂਨੀਫਾਰਮ ਵੀ ਸੀ। ਐਂਡ ਉਹ ਗੱਲ, ਉਹ ਆਪਾਂ ਲੰਮਾ ਨਹੀਂ ਜਾਂਦੇ, ਉਹ ਸਾਰਿਆਂ ਨੂੰ ਪਤਾ। ਫਿਰ ਉਹ ਆ ਕਿੱਥੋਂ ਰਹੇ ਸੀ, ਉਹ ਵੀ ਹੁਣ ਕਨਫਰਮ ਹੋ ਗਿਆ। ਉਹ ਆ ਕੇ ਆ ਰਹੇ ਸੀ ਹੁਣ ਜਿਹੜਾ ਕਿ ਮਤਲਬ ਪਬਲਿਕ ਦੀ ਅੱਖਾਂ 'ਚ, ਮੇਰੀਆਂ ਅੱਖਾਂ 'ਚ ਤੇ ਸਾਰਿਆਂ ਦੇ, ਕਿ ਫੇਕ ਇੱਕ ਭੋਲੇ ਭਾਲੇ ਬੱਚੇ ਨੂੰ ਤੁਸੀਂ ਪਤਾ ਨਹੀਂ ਸੱਤ ਗੋਲੀਆਂ ਮਾਰੀਆਂ ਕਲੋਜ਼ ਰੇਂਜ ਤੇ। ਤੇ ਮਤਲਬ ਹੁਣ ਜੇ ਪੋਸਟਮਾਰਟਮ ਰਿਪੋਰਟ ਤੇ ਸਾਫ਼ ਹੈ, ਹੁਣ ਦੇਖੋ ਕੋਰਟ ਕਚਹਿਰੀਆਂ ਤੇ ਚੱਲਦਾ ਰਹਿੰਦਾ ਹੈ, ਹਕੀਕਤ ਸਾਹਮਣੇ ਵੇ, ਠੀਕ ਹੈ ਨਾ? ਹੁਣ ਜਦੋਂ ਪੋਸਟਮਾਰਟਮ ਆ ਗਿਆ, ਉਹ ਕਲੀਅਰ ਸਾਹਮਣੇ ਕਿ ਕਲੋਜ਼ ਰੇਂਜ ਤੇ ਮਾਰੇ ਸੀ। ਉਹਦੇ ਕੋਲ ਮਤਲਬ ਕਿ ਉਹਦੇ ਚ ਵੀ ਸਾਰਾ ਆ ਗਿਆ ਕਿ ਉਹ ਨਾ ਵਿਚਾਰੇ ਕੋਲ ਕੋਈ ਹਥਿਆਰ, ਨਾ ਕੋਈ ਕੁਝ, ਤੇ ਸਾਰੀ ਗੱਲ ਬਾਹਰ ਆ ਗਈ ਕਿ it is indicating to fake encounter. ਹੁਣ ਫੇਕ ਐਨਕਾਊਂਟਰ ਜਿੱਥੇ ਅਜੇ ਵੀ ਹੋਣ, ਅੱਜ ਦੀ ਸਦੀ ਤੇ ਵੀ ਹੋਣ, ਤੇ ਫਿਰ ਢੱਠੇ ਖੂਹ 'ਚ ਹੀ ਹੈ। ਹੁਣ ਆਹ ਨਾਲ ਦੇ ਨਾਲ ਵੇਖ ਲਓ, ਹੁਣ ਜਿਵੇਂ ਆਹ ਕੀ ਕਹਿੰਦਾ, ਉੱਥੇ ਸ਼ਰਾਬ ਦਾ ਹੋਇਆ, ਕਿੰਨੇ 27 ਬੰਦੇ ਮਾਰੇ ਗਏ, ਕਿੰਨੇ ਅੰਨ੍ਹੇ ਹੋ ਗਏ। ਉਦੋਂ ਪਹਿਲਾਂ ਵੀ ਮਤਲਬ ਇਹ ਚੀਜ਼ਾਂ ਚੱਲੀ ਜਾ ਰਹੀਆਂ ਨੇ, ਚੱਲੀ ਜਾ ਰਹੀਆਂ ਨੇ। ਇਹ ਥੋੜ੍ਹੀ ਕਿ ਅੱਜ ਸ਼ਰਾਬ ਅੱਜ ਬਣੀ ਤੇ ਅੱਜ ਖਾਧੀ ਤੇ ਉੱਠ ਗਏ। That means ਉਹ ਸ਼ਰਾਬ ਪਤਾ ਨਹੀਂ ਕਦੋਂ ਦੀ ਚੱਲੀ ਜਾ ਰਹੀ, ਕਰਾ ਕੇ ਚੱਲ ਰਹੀ ਹੈ। ਬਿਲਕੁਲ। ਹੈਨਾ? ਤੇ ਫਿਰ ਕਹਿਣ ਦਾ ਮਤਲਬ ਕਿ ਤੁਸੀਂ ਅੱਖਾਂ ਦੇ ਸਾਹਮਣੇ ਦਿਨ ਦਿਹਾੜੇ ਇਹੋ ਜਿਹੇ ਕੰਮ ਤੇ ਅੱਗੇ ਹੋਰ ਆਪਾਂ ਕਹਿਣਾ ਕੀ ਕਰਾ ਕੇ ਨਾ।
ਸਰ, ਜਿਨ੍ਹਾਂ ਨੇ ਐਨਕਾਊਂਟਰ ਕੀਤਾ ਸੀ ਜਾਂ ਕਰਨਲ ਕੁੱਟਮਾਰ ਦੀ ਜਿਹੜੀ ਕੁੱਟਮਾਰ ਦੇ ਵਿੱਚ ਪੁਲਿਸ ਮੁਲਾਜ਼ਮ ਸ਼ਾਮਲ ਸੀ, ਪਰ ਪੰਜਾਬ ਸਰਕਾਰ ਵੱਲੋਂ ਕਿਉਂ ਲਗਾਤਾਰ ਉਹਨਾਂ ਨੂੰ ਬਚਾਇਆ ਜਾ ਰਿਹਾ?
ਐਗਜ਼ੈਕਟਲੀ, ਇਸੇ ਕਰਕੇ ਤਾਂ ਮੈਂ ਕਹਿ ਰਿਹਾ ਕਿ ਲਾਅ ਐਂਡ ਆਰਡਰ ਢੱਠੇ ਖੂਹ 'ਚ ਕਰਾ ਕੇ। ਅਰੇ ਉਹ ਦੇਖੋ, ਇਹ ਇੰਸਪੈਕਟਰ ਨੇ, ਇੰਸਪੈਕਟਰ ਲੈਵਲ ਦੀ, ਇਹਨਾਂ ਦੇ ਉੱਤੇ ਹੁੰਦਾ ਡੀਐਸਪੀ, ਡੀਐਸਪੀ ਦੇ ਉੱਤੇ ਹੁੰਦਾ ਐਸਪੀ, ਐਸਐਸਪੀ, ਆਈਜੀ, ਡੀਆਈਜੀ, ਆਈਜੀ, ਕਿੰਨੇ ਕੁਛ ਕਰਾ ਕਰਾ ਕੇ। ਫਿਰ ਹੋਮ ਮਿਨਿਸਟਰੀ ਕਿਹਦੇ ਕੋਲ? Chief minister. ਬਿਲਕੁਲ। ਸਾਰੇ ਚੁੱਪ ਨੇ। ਐਂਡ ਮਤਲਬ ਕਲੀਅਰ ਜਿਹਨੂੰ ਕਹੀਦਾ ਕਿ ਅਤਿਆਚਾਰ ਹੋਇਆ, ਠੀਕ ਹੈ, ਸਾਰੇ ਚੁੱਪ ਨੇ। ਮਤਲਬ ਕੀ ਹੈ? ਉਹ ਕਹਿ ਦੇ ਰਹੇ ਨੇ ਕਿ ਜੋ ਵੀ ਆਪਣਾ ਪੰਜਾਬ 'ਚ ਜਾਂ ਕਿਤੇ ਵੀ ਹੁੰਦਾ ਹੈ ਤੇ ਇਹ ਰਲੀ ਮਿਲੀ ਹੁੰਦੀ ਹੈ। ਸਿਆਪਾ ਕੀ ਹੈ? ਸਿਆਪਾ ਇਹ ਵੇ ਕਿ ਅਜੇ ਵੀ ਬਈ ਕਿ ਐਨਕਾਊਂਟਰ ਕਰਕੇ ਆ ਜਾਓ ਤੇ ਤਨਖਾਹ ਤੋਂ, ਕੀ ਕਹਿੰਦਾ, ਪ੍ਰਮੋਸ਼ਨ ਤੁਹਾਨੂੰ ਮਿਲੇਗੀ, ਪੈਸੇ ਤੁਹਾਨੂੰ ਮਿਲਣਗੇ, ਤੇ ਘੱਟ ਵੱਧ ਹੋ ਗਈ ਤੇ ਕੋਰਟ ਕਚਹਿਰੀ ਹੋਈ ਤੇ ਸਰਕਾਰ ਵੇਖੇਗੀ। ਇਹ ਹੀ ਸਿਆਪਾ ਹੈ। ਹੁਣ ਉਹ ਜਿਹੜੇ ਮੁੰਡੇ ਨੂੰ ਮਾਰ ਕੇ ਸੀ, ਪਹਿਲਾਂ ਦੇਖੋ, ਮਤਲਬ ਕਿ ਯਾਰ ਕਿਵੇਂ ਕਿਸੇ ਦੇ ਬੱਚੇ ਨੂੰ ਮਾਰ ਸਕਦੇ ਹੋ ਪੈਸਿਆਂ ਲਈ? ਮਤਲਬ ਲੁੱਟ ਤੁਹਾਡੀ, ਮਤਲਬ ਤੁਹਾਡਾ ਕੰਮ ਹੀ ਲੁੱਟ ਦਾ ਰਹਿ ਗਿਆ। ਤੇ ਤੁਸੀਂ ਉਹ ਇੰਨਾ ਘਿਨੌਣਾ ਕੰਮ ਕਰਕੇ ਆ ਰਹੇ ਹੋ, ਇਹ ਫਿਰ ਇਹਦੇ ਬਾਅਦ ਜੋ ਕੁੱਟਮਾਰ ਕਰ ਰਹੇ ਹੋ, that means ਕਿ there is a protection 100%, ਕੋਈ ਸ਼ੱਕ ਥੋੜ੍ਹੀ ਹੈ ਕਿ ਤੁਸੀਂ ਨਹੀਂ ਕਰ ਰਹੇ। ਸਾਰਾ ਪੰਜਾਬ ਇਕੱਠਾ ਹੋ ਗਿਆ ਸੀ, ਸਾਰੀ ਆਰਮੀ ਹੋ ਗਈ ਸੀ ਇਕੱਠੇ, ਵੱਡੇ ਤੋਂ ਵੱਡੇ ਜਰਨੈਲ ਤੋਂ, ਮਤਲਬ ਜਿੰਨੋਂ ਵੀ ਸੀ ਸਾਰੇ ਪਹੁੰਚ ਗਏ ਸੀ, ਡਿਫੈਂਸ ਮਿਨਿਸਟਰ ਤੱਕ ਪਹੁੰਚੇ ਕਰਾ ਕੇ।
ਡਿਫੈਂਸ ਮਿਨਿਸਟਰ ਤੱਕ ਪਹੁੰਚ
ਹੋਇਆ ਕੀ? That means ਕਿਸੇ ਨੇ ਪ੍ਰੋਬਲਮ ਫਿਰ ਹੋ ਜਾਂਦੀ ਕਿ ਜਾਨ ਮਾਲ ਦੀ ਇੰਡੀਆ ਜਿੰਨਾ ਧਰਮ ਦੀ ਗੱਲ ਕਰਨੇ ਆ, ਓਨਾ ਹੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਕਰਨੀ। ਤੇ ਇਹ ਦਿਸ ਕਰਕੇ।
ਸਰ, ਜਦੋਂ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਉਸ ਦੇ ਵਿੱਚ ਕਿੰਨੇ ਜਿਹੜੇ ਪੁਲਿਸ ਮੁਲਾਜ਼ਮ ਸ਼ਾਮਲ ਸੀ?
ਉਹ ਆਏ ਸੀ ਯਾਰ, ਜਿਹੜੇ ਚਾਰ ਨੇ ਤੇ
ਜਿਹੜੇ ਇਹ ਜਿਹੜੀ ਪਾਰਟੀ ਸੀ ਕਰਨਲ ਬਾਠ ਦੀ ਕੁੱਟਮਾਰ ਦੇ ਵਿੱਚ, ਸਾਰੇ ਉਹੀ ਸੀ, ਸੇਮ ਸੀ ਮਤਲਬ ਕਿ ਹਨਾ। ਪਰ ਉਹਨਾਂ ਦੇ ਵਕੀਲ ਸਾਹਿਬ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਬੜਾ ਬਰੂਟਲੀ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਜਸਪ੍ਰੀਤ ਨੂੰ ਮਾਰਿਆ ਗਿਆ ਉਸ ਟੀਮ ਵੱਲੋਂ, ਕਿਵੇਂ ਪੁਆਇੰਟ ਬਲੈਂਕ ਤੋਂ ਉਹਦੇ ਗੋਲੀਆਂ ਮਾਰੀਆਂ, ਛਾਤੀ ਤੇ ਗੋਲੀਆਂ ਮਾਰੀਆਂ, ਹਾਂ, ਮੱਥੇ 'ਚ ਗੋਲੀਆਂ ਮਾਰੀਆਂ।
ਅਰੇ ਇੱਥੇ ਕਲੋਜ਼ ਰੇਂਜ ਯਾਰ।
ਸਰ, ਇੱਕ ਪਾਸੇ ਤਾਂ ਰੂਲ ਆਫ ਲਾ ਹਨਾ, ਕਨਸਟੀਟਿਊਸ਼ਨ ਸਾਨੂੰ ਰੂਲ ਆਫ ਲਾ ਪ੍ਰੋਵਾਈਡ ਕਰਦਾ ਵੀ ਸਾਰਿਆਂ ਨੂੰ ਕਾਨੂੰਨ ਦੇ ਅਨੁਸਾਰ ਨਿਆਂ ਮਿਲਣਾ ਚਾਹੀਦਾ, ਪਰ ਇੱਕ ਪਾਸੇ ਜਿਹੜੀ ਪੰਜਾਬ ਪੁਲਿਸ ਹੈ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਜਿਹੜੀ ਡਿਕਟੇਟਰਸ਼ਿਪ ਕਰਦੀ ਹੈ, ਲੋਕਾਂ ਦੀ ਆਵਾਜ਼ ਨੂੰ ਦਬਾਉਂਦੀ ਹੈ, ਇਹ ਕਿੱਥੋਂ ਤੱਕ ਸਹੀ ਸਮਝਦੇ ਹੋ ਤੁਸੀਂ?
ਇਹ ਕਿੱਥੇ ਨੇ, ਇਹ ਮਤਲਬ ਕਿ ਸਹੀ ਕਿੱਥੋਂ ਤੱਕ ਸਹੀ ਨਹੀਂ, ਇਹ ਇੱਕਦਮ ਗਲਤ ਹੈ। ਇਹਨੂੰ ਹੁਣ ਜੇ ਰੋਕ ਲੈਣਗੇ ਨਾ, ਦੇਖੋ ਇਹ ਵਾਪਸ ਆ ਰਿਹਾ 80s, 80s ਵੀ ਇਦਾਂ ਅੰਗਰੇਜ਼ੀ ਤਾਂ ਬੜੀ ਸੋਹਣੀ ਕਹਾਵਤ ਹੈ, "Road to hell is gradual." ਕਹਿੰਦਾ ਨਰਕ ਜਾਣ ਦਾ ਰਾਹ ਬੜਾ ਨਾ ਗ੍ਰੈਜੂਅਲ, ਹੌਲੀ ਹੌਲੀ ਹੌਲੀ। ਕਿਵੇਂ? ਉਹ ਹਰ ਬੰਦਾ ਕਹਿੰਦਾ ਕੋਈ ਯਾਰ ਉਹਨੂੰ ਹੋਇਆ, ਉਹ ਅਗਲਾ ਮੈਨੂੰ, ਮਤਲਬ ਹਰ ਇੱਕ ਨੂੰ ਹੁੰਦਾ ਕਿ ਯਾਰ ਮੇਰਾ ਕਿਹੜਾ ਹੈ, ਚਲ ਅੱਜ ਨਹੀਂ, ਮਤਲਬ ਕਿ you ignore ਦਾ, ਤੁਹਾਡੇ ਸਾਹਮਣੇ ਜੋ ਗਲਤ ਤੋਂ ਗਲਤ ਕੰਮ ਗਰਮ ਹੋ ਰਿਹਾ, ਤੁਸੀਂ ਇਗਨੋਰ ਕਰਦੇ ਹੋ, ਫਿਰ ਉਹੀ ਕੰਮ ਵੱਧਦੇ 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 ਤੁਹਾਡੇ ਸਾਹਮਣੇ। ਹੁਣ ਮੈਂ ਕਿਉਂ ਕਹਿ ਰਿਹਾ 80s ਵਾਲੀ ਗੱਲ ਹੈ, ਉਹ ਫਿਰ ਉਹ ਜਿਹੜੀ ਪੀੜ੍ਹੀ ਪਹਿਲੀ ਜੋ ਹੁਣ ਕਈ ਤੇ ਮਰ ਗਏ, ਕਈ ਮਰਨ ਜੋਗੇ ਨੇ, ਡੀਜੀਪੀ ਰੈਂਕ ਤੋਂ ਲੈ ਕੇ ਭੱਜੇ ਫਿਰਦੇ ਨੇ। ਮੈਂ ਸੈਣੀ ਦੀ ਗੱਲ ਕਰਨਾ, ਕਿਸੇ ਵੇਲੇ ਸ਼ੇਰ ਬਣਿਆ ਫਿਰਦਾ ਸੀ, ਹੁਣ ਕੁੱਤੇ ਦੀ ਦੁਮ ਵਾਲਾ ਚੁੱਕ ਕੇ ਫਿਰਦਾ ਫਿਰ। ਹਕੀਕਤ ਹੈ। ਇਹੋ ਜਿਹੇ ਜਿੰਨੇ ਵੀ ਨੇ, ਤੇ ਹੁਣ ਨਵੀਂ ਕਿਉਂਕਿ ਉਹਨਾਂ ਨੂੰ ਕੁਝ ਨਹੀਂ ਹੋਇਆ, ਤੇ ਅਗਲਾ ਕਹਿੰਦਾ ਗਾਲਾਂ ਪੈ ਗਈਆਂ, ਮੇਰਾ ਕੀ ਕੁਝ ਗਿਆ। ਹੁਣ ਨਵੀਂ ਜਨਰੇਸ਼ਨ ਸੈਣੀ ਦੀ ਤੇ ਗੋਬਿੰਦ ਰਾਮ ਤੇ ਜਿੰਨੇ ਪੁਰਾਣੇ, ਨਵੀਂ ਜਨਰੇਸ਼ਨ ਬਣ ਰਹੀ ਹੈ। ਹੈ ਨਾ? ਤੇ ਇਹ ਤੇ ਬੈਠੇ ਨੇ ਬਈ ਇਦੋਂ ਸੌਖਾ ਕੰਮ ਕੀ ਹੈ? ਜ਼ਮੀਰ ਹੈ ਨਹੀਂ ਤੇ ਮੁੰਡਾ ਮਾਰੋ, ਪੈਸੇ ਵੀ ਲੈ ਲਓ, ਪ੍ਰਮੋਸ਼ਨ ਵੀ ਲੈ ਲਓ, ਔਰ ਕੱਲ੍ਹ ਜੇ ਕੋਰਟ ਕਚਹਿਰੀ ਸਰਕਾਰ ਨੂੰ ਖਰਚਾ ਕਰੇਗੀ। ਕਿ ਡਰ ਕਾਹਦਾ ਹੈ? ਸਾਹਮਣੇ ਵੀ ਜਿਹੜੇ ਹੁਣ ਕਿਸੇ ਹੁਣ ਦੇਖੋ ਜਿਹੜੀ ਮੁੱਕਦੀ ਗੱਲ ਆ ਰਹੀ ਹੈ, ਮਤਲਬ ਅੰਤ ਦੀ, ਹੁਣ ਆਮ ਗੱਲਾਂ ਚੱਲੀਆਂ ਨੇ ਕਿ ਜਿਹੜੇ ਨੇ ਉਹ ਭੋਲੇ ਭਾਲੇ ਮੁੰਡੇ ਨੂੰ ਮਾਰ ਕੇ ਆਏ, ਹੁਣ ਜਾ ਕੇ ਉਹਦੀ ਕਬਰ ਤੇ ਜਾਂ ਕਿੱਥੇ ਜਾ ਕੇ ਨੱਕ ਰਗੜਨ, ਸਾਨੂੰ ਮਾਫ ਕਰ ਦਿਓ। ਕੈਸੇ ਹੋ ਯਾਰ? ਹੈਂ? ਪਬਲਿਕ ਨੂੰ ਤੇ ਉੱਠਣਾ ਪਏਗਾ, ਨਹੀਂ ਤੇ ਦੁਬਾਰਾ ਹੋ ਰਿਹਾ। ਪਿਛਲੀ ਵਾਰੀ ਯਾਰ ਲੱਖਾਂ 'ਚ ਮੁੰਡੇ ਮਾਰੇ ਗਏ ਸੀ, 25,000 ਦਾ ਤੇ ਇਕੱਲੇ ਖਾਲੜਾ ਸਾਹਿਬ ਨੇ ਦਿੱਤਾ ਸਾਹਿਬ। ਲਾਸ਼ਾਂ ਕਹਿੰਦੇ ਕੀ ਕੀਤਾ ਰਾਜਸਥਾਨ ਤੱਕ ਨਾਲ ਜਾਂਦੀਆਂ ਸੀ, ਕਿੱਥੇ ਕਿੱਥੇ ਜਾਂਦੀਆਂ ਸੀ। ਤੇ ਕਾਹਦੇ ਲਈ?
ਅੱਛਾ ਸਰ, ਹਰਿਆਣੇ ਦੇ ਕੈਥਲ ਜ਼ਿਲ੍ਹੇ ਦਾ ਇੱਕ ਨੌਜਵਾਨ ਚੱਕਿਆ ਜਾਂਦਾ, 25 ਸਾਲ ਦਾ ਉਹ ਨੌਜਵਾਨ ਹੈ, ਪਟਿਆਲਾ ਖਾਲਸਾ ਕਾਲਜ ਦੇ ਵਿੱਚ ਉਹ ਸਟੱਡੀ ਕਰਦਾ ਸੀ। ਉਹਨੂੰ ਇਸ ਕਰਕੇ ਚੱਕਿਆ ਜਾਂਦਾ ਕਿ ਉਹ ਪਾਕਿਸਤਾਨ ਦੇ ਵਿੱਚ ਗਿਆ ਸੀ ਤੇ ਉਹ ਪਾਕਿਸਤਾਨ ਲਈ ਸਪਾਈਂਗ ਦਾ ਕੰਮ ਕਰ ਰਿਹਾ ਸੀ, ਇੰਡੀਆ ਦੀ ਜਿਹੜੀ ਖੁਫੀਆ ਜਾਣਕਾਰੀ ਉਹ ਪਾਕਿਸਤਾਨ ਨੂੰ ਪ੍ਰੋਵਾਈਡ ਕਰ ਰਿਹਾ ਸੀ। ਪਰ ਉਸੇ ਪਿੰਡ ਦੇ ਮੁੰਡੇ, ਉਸੇ ਨੌਜਵਾਨ ਦੇ ਪਿੰਡ ਦੇ ਮੁੰਡੇ ਸਾਹਮਣੇ ਆਏ ਨੇ, ਕਈ ਪਰਿਵਾਰ ਸਾਹਮਣੇ ਆਏ ਨੇ ਵੀ ਇਹ ਮੁੰਡਾ ਬਹੁਤ ਭੋਲਾ ਭਾਲਾ ਸੀ, ਬਹੁਤ ਸਿਆਣਾ ਵੀ ਸੀ ਤੇ ਕੋਈ ਇਹੋ ਜਿਹਾ ਉਹਨੇ ਕੰਮ ਨਹੀਂ ਕੀਤਾ ਵੀ ਜਿਹੜਾ ਪੁਲਿਸ ਵੱਲੋਂ ਉਹਨੂੰ ਧੱਕੇ ਨਾਲ ਚੁੱਕਿਆ ਗਿਆ। ਇਹ ਤੁਸੀਂ ਕਿੱਥੋਂ ਤੱਕ ਸਹੀ ਸਮਝਦੇ ਹੋ ਵੀ ਇੱਕ ਪੰਜਾਬੀਆਂ ਨੂੰ ਖਾਸ ਕਰਕੇ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇੱਕ 25 ਸਾਲ ਦਾ ਨੌਜਵਾਨ, ਹਾਲਾਂਕਿ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ, ਉਹਦੇ ਪਿੰਡ ਵਾਲੇ ਕਹਿ ਰਹੇ ਨੇ ਵੀ ਇਹ ਨੌਜਵਾਨ ਐਵੇਂ ਦਾ ਕੁਛ ਨਹੀਂ ਕਰ ਰਿਹਾ ਸੀ ਜਿਹਦੇ ਨਾਲ ਦੇਸ਼ ਦੀ ਰਾਖੀ ਜਾਂ ਸੁਰੱਖਿਆ ਭੰਗ ਹੋਵੇ।
ਪਰ 25 ਐਵੇਂ ਚੱਕ ਕੇ ਲੈ ਜਾਣਾ ਬਿਨਾਂ ਪ੍ਰੂਫ ਤੋਂ, ਬਿਨਾਂ ਸਬੂਤ ਤੋਂ, ਇਹ ਤੁਸੀਂ ਕਿਵੇਂ ਸਮਝਦੇ ਹੋ?
ਬਹੁਤ ਗਲਤ। ਮੈਂ ਤਾਂ ਕਹਿ ਰਿਹਾ, ਇਹੀ ਤਾਂ ਪਹਿਲਾਂ ਹੁੰਦਾ ਸੀ, ਉਹ ਮੁੰਡਾ ਫੜ ਕੇ ਲੈ ਜਾਓ, ਫਿਰ ਜੇ ਉਹਨੂੰ ਬਚਾਉਣ ਲਈ ਪੈਸੇ ਕੱਢੋ ਕਰਾ ਕੇ। ਚਲੋ ਮੈਂ ਇਸ ਬੱਚੇ ਦੀ ਗੱਲ ਕਰਨਾ, ਉੱਥੇ ਗਿਆ, ਠੀਕ ਹੈ, ਤੁਹਾਡੀ ਸਕਰੀਨਿੰਗ ਹੁੰਦੀ ਉੱਥੇ ਜਾ ਕੇ, ਤਾਂ ਉੱਥੇ ਤੁਹਾਡੇ ਵੀ ਹੈਗੇ ਨੇ ਕਰਾ ਕੇ। ਚਲੋ ਮੈਂ ਕਹਿੰਦਾ ਤੁਸੀਂ ਉਹ ਮੁੰਡਾ ਭੱਜ ਥੋੜ੍ਹੀ ਜਾਏਗਾ। ਤੁਸੀਂ ਉਹਦੀ ਕੀ ਕਹਿੰਦਾ ਕੀ ਇਨਵੈਸਟੀਗੇਸ਼ਨ ਕਰੋ, ਬਾਈ ਆਲ ਮੀਨਸ ਕਰੋ, ਨੋਬਡੀ ਸਟਾਪਿੰਗ that ਹੈ। ਫਿਰ ਤੁਹਾਨੂੰ ਪਤਾ ਹੈ ਕਿ ਉੱਥੇ ਜੱਥੇ ਜਾਂਦੇ ਨੇ, ਉੱਥੇ ਮਤਲਬ ਕੋਈ ਤੁਹਾਡੇ ਕੋਲ ਐਵੀਡੈਂਸ ਵੀ ਤਾਂ ਹੋਣਾ ਚਾਹੀਦਾ ਨਾ। ਕਿ ਐਵੇਂ ਤੁਸੀਂ ਕਹਿ ਦਿੰਦੇ ਉਹਨੇ ਕੀਤਾ, ਐਵੀਡੈਂਸ ਹੈਗਾ, ਗਲਤ ਬੰਦਾ ਹੈ, ਡੈਫੀਨਿਟਲੀ ਉਹਨੂੰ ਆਪਣਾ ਲਾਅ ਦੇ ਨਾਲ ਜੋ ਹੈਂਡਲ ਕਰਨਾ ਕਰੋ। ਪਰ ਕਿਸੇ ਨੂੰ ਬਿਨਾਂ ਲਾਅ ਤੋਂ ਲੈ ਕੇ ਆਓ, ਸਾਰਾ ਮੁਹੱਲਾ ਗਲੀ ਮੁਹੱਲਾ ਉਹਦੀ ਗੱਲ ਕਰ ਰਿਹਾ, ਫਿਰ ਦੇਖੋ ਉਹ ਬੱਚਾ ਇਕੱਲਾ ਤੇ ਗਿਆ ਨਹੀਂ ਹੋਏਗਾ।
ਹਾਂ, ਬਹੁਤ ਹਾਂ ਜੀ, ਜੀ, ਜੀ।
ਉਹਦਾ ਜੱਥਾ ਹੋਏਗਾ। ਇਹ ਕਦੀ ਹੋ ਸਕਦਾ ਵੀ ਇੱਕ ਜੱਥਾ ਉਦੋਂ ਤੋਂ ਕਰ ਜਾਏ ਤੇ ਬਾਕੀ ਸਾਰੇ ਆ ਜਾਣ? ਸੋ ਇਨਵੈਸਟੀਗੇਟ ਪ੍ਰੋਪਰਲੀ, ਜਿਵੇਂ ਹਿਊਮੈਨਿਟੀ ਹੁੰਦੀ ਹੈ, ਬਾਹਰਲੇ ਮੁਲਕਾਂ 'ਚ ਵੀ ਤਾਂ ਹੁੰਦੇ ਨੇ।
ਜੀ, ਜੀ।
ਤੁਸੀਂ ਇਹ ਥੋੜ੍ਹੀ ਕਿ ਮੁੰਡਾ ਚੁੱਕ ਲਓ ਤੇ ਉਹ ਫਿਰ ਉਹ ਤੇ ਲਾ ਦਿਓ। ਇਨਵੈਸਟੀਗੇਟ, ਜੇ ਉਹ ਗਲਤੀ ਹੈਗੀ ਹੈ, ਯੈਸ, ਜੋ ਜ਼ਰੂਰ ਬਣਦਾ ਕਰੋ, ਬਟ ਹੈਰਾਸ ਕਰਨਾ, ਉਹ ਕਰਨਾ, ਉਹ ਗਲਤ ਹੈ। That must stop. ਉਹਦੇ ਲਈ ਇੱਕ ਸੁਣ ਲਓ, ਇਹਨੂੰ ਰੋਕਣ ਲਈ ਪਬਲਿਕ ਨੂੰ ਹੀ ਬਾਹਰ ਆਉਣਾ ਪਏਗਾ। ਜੇ ਪਬਲਿਕ ਘਰ ਬੈਠੀ ਰਹੇਗੀ, ਉਹ 80 ਵਾਪਸ ਆ ਗਿਆ, ਸਿੱਧੀ ਜਿਹੀ ਗੱਲ ਹੈ। ਜੀ। ਹੁਣ ਉਦੋਂ 8 ਸਾਲ, ਜੋ ਚਲੋ 80 ਤੋਂ ਮੈਂ ਚਾਹਾਂ 30 32 ਸਾਲ ਦਾ, ਉਦੋਂ ਸਾਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਇਹੋ ਜਿਹੀਆਂ ਗੱਲਾਂ ਹੋ ਸਕਦੀਆਂ ਨੇ। ਅੰਦਾਜ਼ਾ ਹੀ ਨਹੀਂ ਸੀ ਕਿ ਇੰਨੇ ਜ਼ੁਲਮ ਹੋ ਰਹੇ ਨੇ। ਜੀ। ਤੇ ਹੁਣ ਤੇ ਸਾਰਿਆਂ ਨੂੰ ਪਤਾ ਹੈ, ਸਾਰੇ ਪੁਰਾਣੀਆਂ ਗੱਲਾਂ ਖੁੱਲ੍ਹ ਚੁੱਕੀਆਂ ਨੇ। ਜੀ। ਵਨਸ ਅਗੇਨ ਕਿ ਲੱਖਾਂ ਦੇ ਮੁੰਡੇ ਮਾਰੇ ਗਏ, 25,000 ਕੱਲਾ ਕੀਤਾ ਕੇ, ਜੀ, ਜੀ। ਤੇ ਕਿਉਂ ਮਾਰੇ ਗਏ, ਕਿਵੇਂ ਮਾਰੇ ਗਏ? ਤੇ ਮੈਨੂੰ ਗਲਤੀ ਨਾ ਲੱਗੇ, ਆਪਣਾ ਪਾਰਲੀਮੈਂਟ ਦੇ ਵਿੱਚ ਉਦੋਂ ਜਦੋਂ ਹੋਏ ਤੇ ਆਇਆ ਸੀ ਕਿ 47,000 ਪੁਲਿਸਮੈਨਾਂ ਨੂੰ ਅਵਾਰਡ ਦਿੱਤੇ ਗਏ ਸੀ। 47,000 ਨੂੰ ਅਵਾਰਡ ਦਿੱਤੇ ਗਏ, ਇਹਦਾ ਮਤਲਬ ਕੀ ਹੈ? ਹੈਂ?
ਬਿਲਕੁਲ।
ਸਾਫ਼ ਜਿਹੀ ਗੱਲ ਹੈ। ਅਵਾਰਡ ਤੇ ਇਹੀ ਸੀ, ਬਸ ਮੁੰਡੇ ਮਾਰਨ ਤੋਂ ਹੋਰ ਤੇ ਕੋਈ ਹੈ ਨਹੀਂ ਸੀ ਨਾ। ਹਾਂਜੀ। ਹੈ ਨਾ, ਉਦੋਂ ਅੱਤਵਾਦ, ਅੱਤਵਾਦ ਕਰਕੇ ਖੜਕਾਈ ਜਾਓ ਬੱਚੇ ਬੱਚੇ ਕਰਾ
ਜੀ। ਸਰ, ਇੱਕ ਪਾਸੇ ਸਰਕਾਰ ਉੱਤੇ ਲੋਕਾਂ ਦਾ ਪ੍ਰੈਸ਼ਰ ਹੈ, ਪ੍ਰੈਸ਼ਰ ਇਹ ਹੈ ਵੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋਣੇ ਚਾਹੀਦੇ ਨੇ, ਪੰਜਾਬ ਦੇ ਵਿੱਚ ਜਿਹੜਾ ਗੈਂਗ ਕਲਚਰ ਹੈ ਉਹ ਖਤਮ ਹੋਣਾ ਚਾਹੀਦਾ ਹੈ, ਤੇ ਪੰਜਾਬ ਸਰਕਾਰ ਗੈਂਗ ਕਲਚਰ ਨੂੰ ਖਤਮ ਕਰ ਰਹੀ ਹੈ। ਗੈਂਗਸਟਰ ਨੂੰ ਫੜ ਕੇ ਉਹਨਾਂ ਦੇ ਪੱਟਾਂ ਵਿੱਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜਾ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ, ਉਹਨਾਂ ਨੂੰ ਵੀ ਨੇਸਤ ਨਾਬੂਦ ਕੀਤਾ ਜਾ ਰਿਹਾ, ਫੜਿਆ ਜਾ ਰਿਹਾ ਤੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਤੁਸੀਂ ਇਹ ਸਾਰੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਲੋਕ ਕਹਿੰਦੇ ਨੇ ਸਖਤ ਕਾਰਵਾਈ ਕੀਤੀ ਜਾਵੇ, ਜੇ ਸਰਕਾਰ ਸਖਤ ਕਾਰਵਾਈ ਕਰਦੀ ਹੈ ਤਾਂ ਫਿਰ ਜਿਹੜੇ ਵਿਦਵਾਨ ਨੇ, ਵੱਡੇ ਆਗੂ ਨੇ, ਉਹ ਸਰਕਾਰ ਦਾ ਵਿਰੋਧ ਵੀ ਬੜੀ ਛੇਤੀ ਕਰਨ ਲੱਗ ਜਾਂਦੇ ਨੇ।
ਨਹੀਂ, ਨਹੀਂ, ਦੇਖੋ, ਸਿੱਧੀ ਗੱਲ, ਲਾਅ ਦਾ ਨਾ ਸਿੰਪਲ ਫਾਰਮੂਲਾ ਹੈ। Law has got to be very, ਕੀ ਕਹਿੰਦਾ, firm. Law has to be firm, ਮਤਲਬ ਡਾਢਾ ਹੋਣਾ ਚਾਹੀਦਾ ਹੈ। ਜੀ। But law has to be fair, firm and fair. ਜੀ। ਡਾਢਾ ਲਾਅ ਹੋਣਾ ਚਾਹੀਦਾ ਹੈ, ਬਟ ਇਨਸਾਫ ਦੇ ਨਾਲ, ਫਰਮ ਐਂਡ ਫੇਅਰ। ਜੀ। ਗੌਟ ਇਟ ਨਾ? ਜੀ। ਡਾਢਾ, ਬਿਲਕੁਲ ਡਾਢਾ, ਜਿੰਨਾ ਡਾਢਾ, ਪਰ ਉਹਦੇ 'ਚ ਫੇਅਰਨੈਸ ਹੋਵੇ। ਇਹ ਥੋੜ੍ਹੀ ਕਿ ਡਾਢਾ ਤੇ ਜਿਹਨੂੰ ਫੜ ਕਰ ਕਰਾ ਕੇ, ਇਹ ਕੋਈ ਬੰਦਾ ਨਹੀਂ ਮਿਲ ਰਿਹਾ, ਦੋ ਮੁੰਡੇ ਚੁੱਕ ਕੇ ਮਾਰ ਦਿਓ ਜੀ, ਅੱਤਵਾਦੀ ਮਾਰ ਦਿੱਤੇ। So where is the fairness? ਤੁਸੀਂ ਡਾਢਾ ਤੇ ਵਿਖਾਉਂਦੇ ਹੋ, ਮੁੰਡੇ ਚੁੱਕ ਲਏ, ਲੱਤਾਂ ਤੇ ਗੋਲੀ ਮਾਰਤੀ, ਅਗਲਾ, ਤਾਂ where is the fairness?
ਔਰ ਬਾਹਰਲੇ ਮੁਲਕਾਂ 'ਚ ਕੀ ਫਰਕ? ਇਹੀ ਫਰਕ ਹੈ ਕਿ ਡਾਢਾ ਹੈ। ਹੁਣ ਅਮਰੀਕਾ ਸਭ ਕਿਤੇ ਮੁਲਕ ਲੈ ਲਓ, ਉਹ ਫੇਅਰਨੈਸ ਉਹਦੇ 'ਚ ਉਨੀ ਹੋਈ ਹੈ, ਜਿੰਨਾ ਡਾਢਾ ਹੈ ਉਨੀ ਫੇਅਰ।
ਜੀ ਜੀ
ਸਾਡੇ ਫੇਅਰਨੈਸ ਹੈ ਹੀ ਨਹੀਂ। That is the ਸਿਆਪਾ। ਸਿੰਪਲ ਜਿਹੀ ਗੱਲ ਹੈ।
ਜੀ। ਸਰ, ਜੇ ਆਪਾਂ ਗੈਂਗ ਕਲਚਰ ਦੀ ਗੱਲ ਕਰੀਏ ਤਾਂ ਵੈਸਟ ਦੇ ਵਿੱਚ, ਵੈਸਟਰਨ ਕੰਟਰੀਆਂ ਜਾਂ ਅਮਰੀਕਾ ਦੇ ਵਿੱਚ ਵੀ ਕ੍ਰਾਈਮ ਬਹੁਤ ਤੇ ਭਾਰਤ ਦੇ ਵਿੱਚ ਵੀ ਬਹੁਤ ਜ਼ਿਆਦਾ ਹੈ, ਤੇ ਉਹਦਾ ਜਿਹੜਾ ਇੰਪੈਕਟ ਆ ਪੰਜਾਬ ਦੇ ਵਿੱਚ, ਵੈਸਟ ਦਾ ਇੰਪੈਕਟ ਲਗਾਤਾਰ ਪੈ ਰਿਹਾ, ਚਾਹੇ ਸਾਡੇ ਸੱਭਿਆਚਾਰ 'ਤੇ ਹੈ, ਚਾਹੇ ਗੈਂਗਿਜ਼ਮ 'ਤੇ ਹੈ, ਚਾਹੇ ਨਸ਼ਾ ਡਰੱਗ ਸਮਗਲਿੰਗ 'ਤੇ ਹੈ, ਠੀਕ ਹੈ।
ਉਹ ਹੈ, ਕਿਉਂ ਨਹੀਂ?
ਪਰ ਸਰਕਾਰ ਵੱਲੋਂ ਤਾਂ ਪੂਰਾ ਐਫਰਟ ਕੀਤੀ ਜਾ ਰਹੀ ਹੈ। ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਦੂਜਾ ਕੱਲ੍ਹ ਪਰਸੋਂ ਹੀ ਪਿਛਲੇ ਦਿਨਾਂ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਮੋਰਚਾ ਵੀ ਜਿਹੜਾ ਨਸ਼ਾ ਵਿਰੁੱਧ ਮੋਰਚਾ ਮਾਰਚ ਕੱਢਿਆ ਗਿਆ ਸੀ ਅਰਵਿੰਦ ਕੇਜਰੀਵਾਲ ਦੀ ਮੌਜੂਦਗੀ ਵਿੱਚ। ਉੱਥੇ ਅਰਵਿੰਦ ਕੇਜਰੀਵਾਲ ਨੇ ਇਹ ਵੀ ਕਿਹਾ ਸੀ ਕਿ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ, ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ।
ਗੁੱਡ ਵਨ, ਠੀਕ ਹੈ।
ਜੀ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਮਤਲਬ ਕਿ ਇਹ ਸਾਰਾ ਕੁਛ?
ਮੈਂ ਪਹਿਲੀ ਗੱਲ ਜਿਹੜਾ ਮੇਰਾ ਤੁਹਾਡਾ ਰਿਐਕਸ਼ਨ ਕਿ ਨਸ਼ੇ ਸਾਫ ਜਿਹੀ ਗੱਲ ਹੈ। ਨਾਲੇ ਯਾਰ ਹੁਣ ਕਹਿਣ ਦਾ ਮਤਲਬ ਕਿ ਉਹ ਕੀ ਕਹਿੰਦਾ, ਉਹ ਪੁਰਾਣੇ ਜ਼ਮਾਨੇ ਚਲੇ ਗਏ ਜਦੋਂ ਨਿਊਜ਼ ਦੀ ਸੀ, ਹੁਣ ਤੇ ਸਾਰਾ ਕੁਝ ਖੁੱਲ੍ਹਾ ਕਰਾ। ਚਲੋ ਆਪਾਂ ਸਾਰੀਆਂ ਗੱਲਾਂ ਛੱਡੋ, ਮੇਰੇ ਵੀ ਛੱਡੋ, ਆਪਣੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਕਲੀਅਰਲੀ ਕਹਿਤਾ ਹੈ ਕਿ ਜੋ ਵੀ ਸਰਕਾਰ ਚੱਲਦੀ ਮਾਫੀਆ ਸਰਕਾਰ ਚਲਾ ਰਹੀ ਹੈ।
ਹਾਂ, ਬਿਲਕੁਲ ਜੀ।
ਇੱਕ ਐਮਐਲਏ ਕਹਿ ਰਿਹਾ ਹੈ। ਉਹਨੇ ਕੀ ਕਿਹਾ ਕਿ ਸਰਕਾਰ ਨੂੰ ਮਾਫੀਆ ਚਲਾਉਂਦੀ ਹੈ। ਉਹਦਾ ਮਤਲਬ ਕੀ ਕਿ ਲਾਅ ਐਂਡ ਆਰਡਰ we mafia ਦੇ ਹੱਥ, ਔਰ ਜੋ ਬਾਕੀ ਜੋ ਬਕਵਾਸ ਹੈ, ਰੇਤਾ ਬਜਰੀ, ਮਤਲਬ ਜਿਹੜੀ ਸਟੇਟ ਦੀ ਕਮਾਈ ਹੈ ਉਹ ਮਾਫੀਆ ਚਲਾਉਂਦੀ ਹੈ, ਤੇ ਬੇੜਾ ਗਰਕ ਤੇ ਹੋਣਾ ਹੀ ਹੈ।
ਜੀ।
ਫਿਰ ਵੰਸ ਅਗੇਨ ਵਿਜੇ ਪ੍ਰਤਾਪ ਉਹਨਾਂ ਆਪਣੇ ਕੀ ਕੀ ਦਾ ਇੰਟਰਵਿਊ ਦਿੱਤੇ ਨੇ, ਵਿਧਾਨ ਸਭਾ ਦੇ ਵਿੱਚ ਕਹਿਤਾ, ਇਦੋਂ ਜ਼ਿਆਦਾ ਹੋਰ ਕੀ ਪ੍ਰਮਾਣ ਚਾਹੀਦਾ, ਹੈਨਾ? ਤੇ ਜੇ ਸਰਕਾਰ ਕਰਦੀ ਹੋਏ ਤਾਂ ਫਿਰ ਇਹ ਹੋਏ ਕਦੀ? ਦੇਖੋ ਜੀ, ਜੋ ਵੱਡਾ ਗਲਤ ਕੰਮ ਹੁੰਦਾ ਹੈ, ਇਹ ਸਟੇਟਮੈਂਟ ਹੈ ਸਾਰੀ ਦੁਨੀਆ ਦੀ, ਕੋਈ ਵੱਡਾ ਗਲਤ ਕੰਮ, ਵੱਡਾ ਗਲਤ ਕੰਮ ਸਰਕਾਰ ਕਰਾਂਦੀ ਹੈ, ਮੁਫਤ ਸਰਕਾਰ ਕਰਾਂਦੀ ਹੈ ਜਾਂ ਉਹਨੂੰ ਥਾਪੀ ਦਿੰਦੀ ਹੈ।
ਅੱਛਾ, ਤੁਹਾਨੂੰ ਲੱਗਦਾ ਵੀ ਕਰਨਲ ਬਾਠ ਦੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇਗਾ ਅਤੇ ਜਸਪ੍ਰੀਤ ਦੇ ਪਰਿਵਾਰ ਨੂੰ ਵੀ ਇਨਸਾਫ ਮਿਲੇਗਾ? ਜਿਹੜਾ ਅੱਜ ਕੱਲ੍ਹ, ਕਿਉਂਕਿ ਇਹ ਜਸਪ੍ਰੀਤ ਦਾ ਮਾਮਲਾ ਬਹੁਤ ਹਾਈਪ ਤੇ ਹੈ, ਲੋਕੀ ਗੱਲਾਂ ਕਰ ਰਹੇ ਨੇ, ਫੇਕ ਐਨਕਾਊਂਟਰ ਦੀਆਂ ਗੱਲਾਂ ਕਰ ਰਹੇ ਨੇ ਤੇ ਉਹਨਾਂ ਖਿਲਾਫ ਸਖਤ ਜਿਹੜੀ ਸਜ਼ਾ ਦੀ ਮੰਗ ਕਰ ਰਹੇ ਨੇ ਜਿਹੜੇ ਪੁਲਿਸ ਪਾਰਟੀ ਸੀ। ਤੁਸੀਂ ਕਿਵੇਂ ਦੇਖਦੇ ਹੋ ਵੀ ਉਹਨਾਂ ਨੂੰ ਇਨਸਾਫ ਮਿਲੇਗਾ ਜਾਂ ਬਸ ਸਰਕਾਰ ਦੀਆਂ ਗੱਲਾਂ ਹੀ ਨੇ?
ਨਹੀਂ, ਦੇਖੋ, ਉਹਨੂੰ ਹਰ ਹਾਲ 'ਚ ਇਨਸਾਫ ਮਿਲਣਾ ਚਾਹੀਦਾ ਹੈ। ਆਪਾਂ ਜੇ ਉਮੀਦ ਨਹੀਂ ਹੈ, ਸਾਨੂੰ ਯਕੀਨ ਕਰਨਾ ਪਏਗਾ ਕਿ ਇਹਨਾਂ ਨੂੰ ਕੀ ਮਿਲੇਗਾ। ਫੇਕ ਇਨਕਾਊਂਟਰ ਅੱਜ ਦੇ ਜ਼ਮਾਨੇ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਤੇ ਇਨਸਾਫ ਨਾਲ ਉਹ ਵਿਚਾਰਿਆਂ ਨੂੰ ਇਨਸਾਫ, ਉਹ ਤੇ ਦੁਨੀਆ ਤੋਂ ਚਲਾ ਗਿਆ। ਇਨਸਾਫ ਤੇ ਉਹਨਾਂ ਦੇ ਮਾਂ ਪਿਓ ਨੂੰ ਤਸੱਲੀ ਦੇ ਕੇ ਨਾ, ਤਸੱਲੀ ਬੜੀ ਵੱਡੀ ਚੀਜ਼ ਹੁੰਦੀ ਹੈ। ਉਹ ਸਾਰਾ ਕੁਝ ਸਾਹਮਣੇ ਵੇ। ਇਹ ਜਿਹੜਾ ਕੇਸ ਹੈ ਨਾ, ਇਹ ਕਹਿੰਦੇ ਨਾ ਅੱਗ ਨੂੰ ਸ਼ੁਰੂ ਤੋਂ ਰੋਕੋ ਤੇ ਪੈਰ ਨਾਲ ਰੁਕ ਜਾਂਦੀ ਹੈ। ਤੇ ਜੇ ਹੁਣ ਇਹਨਾਂ ਮੁੰਡਿਆਂ ਨੇ ਜਿਨ੍ਹਾਂ ਨੇ ਕੀਤਾ ਸਾਰਾ, ਉਧਰੋਂ ਮਾਰ ਕੇ ਆਏ, ਇੱਧਰ ਕੀ ਕੀਤਾ, ਤਾਂ ਹੁਣ ਇਨਸਾਫ ਹੈਜ਼ ਟੂ ਕਮ ਇਹ ਕਰਾ ਕੇ, ਔਰ ਪਬਲਿਕ ਨੂੰ ਨਾਲ ਸਪੋਰਟ ਦੇਣਾ ਪਏਗਾ। ਇਹ ਪਬਲਿਕ ਦਾ ਫਰਜ਼ ਹੈ। ਪਰਿਵਾਰ ਦਾ ਤੇ ਦੁੱਖ ਹੈ, ਪਰਿਵਾਰ ਦੇ ਵਿਚਾਰੇ ਤੇ ਕੀ ਇੱਕ ਤਰ੍ਹਾਂ ਦਾ ਟੱਬਰ ਉਜੜ। ਦੇਖੋ, ਪਰਿਵਾਰ 'ਚ ਇੱਕ ਕੋਈ ਬਜ਼ੁਰਗ ਦੀ ਮੌਤ ਹੋਏ ਬਹੁਤ ਜ਼ਿਆਦਾ, ਇਹ ਤੇ ਜਵਾਨ ਮੁੰਡਾ, ਉਹ ਨਾਲ ਜਿਹੜਾ ਕਹਿਰ ਹੋਇਆ, ਕੀਤਾ ਗਿਆ ਹੈ, ਉਹਦੇ ਲਈ ਤਾਂ ਪਬਲਿਕ ਨੂੰ ਨਾਲ ਖਲੋਣਾ ਪਏਗਾ, ਨਾਲ ਸੋਚਣਾ ਪਏਗਾ। ਐਂਡ ਇਨਸਾਫ ਦੇਖੋ, ਜਦੋਂ ਕੋਰਟ 'ਚ ਚਲਾ ਜਾਏ ਫਿਰ ਆਫ ਕੋਰਸ ਉਹਦੀ, ਜਿਵੇਂ ਸਾਡਾ ਕਿ ਜੇ ਇੱਕ ਵਾਰੀ ਕੋਰਟ ਚਲਾ ਜਾਏ ਫਿਰ ਕੋਈ ਹੱਥ ਵਾਲਾ ਬਣਦਾ ਨਹੀਂ ਅੱਕਰ ਕਹਿੰਦਾ। ਬਟ ਸਾਰੇ ਪੰਜਾਬ ਨੂੰ ਨਾਲ ਖਲੋਣਾ ਚਾਹੀਦਾ ਹੈ। ਕਿਉਂ ਖਲੋਣਾ ਚਾਹੀਦਾ ਹੈ? ਕਿਉਂਕਿ ਜੇ ਇਹ ਨਹੀਂ ਰੁਕੇ ਤੇ ਫਿਰ ਉਹ ਪੁਰਾਣੀ ਲੜੀ ਲੱਗ ਜਾਣੀ ਜੇ, ਫਿਰ ਉਹੀ ਫਿਰ ਇਨਾਮ ਲਓ, ਪ੍ਰਮੋਸ਼ਨਾਂ ਲਓ ਤੇ ਕਰਿਆ ਕਰਾ ਕੇ।
ਅੱਛਾ ਘੁੰਮਣ ਸਰ, ਪੰਜਾਬ ਸਰਕਾਰ ਕਹਿੰਦੀ ਹੈ ਵੀ ਪੰਜਾਬ ਪੁਲਿਸ ਹੈ ਜਿਹੜੀ ਸਰਵਿਸ, ਉਹ ਵੀ ਆਪਾਂ ਪੜ੍ਹਦੇ ਹਾਂ ਬਿਊਰੋਕ੍ਰੇਸੀ ਦੇ ਵਿੱਚ, ਹਨਾ, ਡੈਮੋਕ੍ਰੇਸੀ ਦੇ ਵਿੱਚ ਇਹ ਰੂਲ ਹੈ ਵੀ ਪੰਜਾਬ ਪੁਲਿਸ ਲੋਕਾਂ ਦੀ ਸਰਵਿਸ ਲਈ ਹੁੰਦੀ ਹੈ, ਲੋਕਾਂ ਦੀ ਸੇਵਾ ਲਈ ਹੁੰਦੀ ਹੈ। ਪਰ ਜਦੋਂ ਪੰਜਾਬ ਪੁਲਿਸ ਹੀ ਨਸ਼ਾ ਸਪਲਾਈ ਕਰਨ ਲੱਗ ਜੇ, ਹਨਾ, ਨਸ਼ਾ ਤਸਕਰੀ ਤੇ ਉਤਰ ਆਵੇ, ਉਦੋਂ ਫਿਰ ਜਿਹੜੀ ਪੂਰੀ ਸਰਕਾਰ ਵੀ ਹੈ ਤੇ ਜਿਹੜੀ ਪੰਜਾਬ ਪੁਲਿਸ ਵੀ ਹੈ, ਉਹ ਲੋਕਾਂ ਦੇ ਜਾਂ ਸ਼ੰਕਾ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ। ਪਿਛਲੇ ਦਿਨੀ ਸੰਗਰੂਰ ਦੇ ਵਿੱਚੋਂ ਇੱਕ ਨਿਊਜ਼ ਸਾਹਮਣੇ ਆਈ ਹੈ ਵੀ ਜਿਹੜਾ ਸੰਗਰੂਰ ਜੇਲ੍ਹ ਦਾ ਡੀਐਸਪੀ ਹੈ, ਉਹ ਖੁਦ ਨਸ਼ਾ ਸਮਗਲਿੰਗ ਕਰਦਾ ਹੈ ਤੇ ਆਪ ਦਾ ਜਿਹੜੀ ਡਰੱਗ ਮਨੀ ਹੈ ਉਹ ਆਪਦੀ ਪਤਨੀ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਵਾਉਂਦਾ ਹੈ। ਜਦੋਂ ਪੰਜਾਬ ਪੁਲਿਸ ਦੇ ਮੁਲਾਜ਼ਮ, ਵੱਡੇ ਗਜ਼ਟਿਡ ਆਫੀਸਰ ਇਹ ਕੰਮ ਕਰਨ ਲੱਗ ਜਾਣਗੇ ਤਾਂ ਲੋਕਾਂ ਨੂੰ ਆਸ ਦੀ ਉਮੀਦ, ਇੱਕ ਕਿਰਨ ਦੀ ਉਮੀਦ ਹੈ ਜਿਹੜੀ ਇਨਸਾਫ ਦੀ, ਉਹ ਤਾਂ ਮੁਸ਼ਕਲ ਹੈ ਲੱਭਣੀ।
ਅਰੇ ਮੈਂ ਸ਼ੁਰੂ 'ਚ ਕੀ ਕਿਹਾ ਕਿ ਲਾਅ ਐਂਡ ਆਰਡਰ ਜਿਹੜਾ ਸਾਡਾ ਖੱਡੇ ਖੂਹ 'ਚ ਪਿਆ ਸਾਹਮਣੇ। ਹੁਣ ਜਦੋਂ ਪਤਾ ਲੱਗ ਆਪਣੇ ਯਾਰ ਮੈਨੂੰ ਤੇ ਯਾਰ ਹੱਥ ਜੋੜ ਕੇ ਤੁਹਾਨੂੰ ਚਲੋ ਪੁਲਸੀਏ ਤੇ ਜਿਹੋ ਜਿਹੇ ਹੈਗੇ ਨੇ ਬਾਈ, ਉਹਨਾਂ ਦੀ ਜਿਹੜੀ ਉਹ ਪੁਲਸੀਏ ਦੇ ਜਿਹੜੇ ਵਾਈਫ ਹੋ, ਭੈਣਾਂ ਹੋ, ਮਾਤਾ ਹੋ, ਤੁਹਾਨੂੰ ਤੇ ਕਰੋ ਨਾ। ਜਦੋਂ ਇਹੋ ਜਿਹੇ ਕੰਮ ਇਹ ਕਰ ਰਿਹਾ, ਬੱਚਿਆਂ ਨੂੰ ਮਾਰ ਰਿਹਾ, ਕਰ ਰਿਹਾ, ਤੁਸੀਂ ਕਿ ਇੱਕ how can you eat? ਉਹ ਮਤਲਬ ਖੂਨ ਦੀ ਕਮਾਈ ਕਰ ਲੈ ਰਹੇ ਔਰ ਤੁਸੀਂ ਉਹ ਲੈ ਕੇ ਬੈਠੇ ਹੋ। ਤੇ ਇਹ ਤੇ ਪੁਲਿਸ ਨੇ ਮੇਰੇ ਫਿਰ ਹੱਥ ਜੋੜ ਕੇ ਉਹ ਜਿਹੜੇ ਪੁਲਸੀਏ ਇਹੋ ਜਿਹੇ ਹੈਗੇ ਨੇ, ਉਹਨਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ, ਘਰ ਦੇ ਟੱਬਰ ਨੂੰ, ਰਿਸ਼ਤੇਦਾਰਾਂ ਨੂੰ, ਉਹ ਇਹਨਾਂ ਨੂੰ ਝੰਜੋੜੋ ਕਿ ਕਹੇ ਤੁਸੀਂ ਸਾਡੇ ਗੁਰੂ ਨੇ ਕਿਹਾ ਮਿਹਨਤ ਕਰੋ, ਤਿੰਨ ਚਾਰ ਚੀਜ਼ਾਂ ਨੇ ਕਰੋ, ਇੱਕ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਉਹ ਸਰਕਾਰੀ ਨੌਕਰੀ ਹੈ ਤੁਹਾਡੀ, ਜੋ ਤੁਹਾਨੂੰ ਚਾਹੀਦਾ ਮਿਲਦਾ ਹੈ, ਤੇ ਤੁਹਾਨੂੰ ਇਹ ਜ਼ਰੂਰ ਇਹੋ ਜਿਹੇ ਕਰਨੇ ਨੇ ਕਾਹਦੇ ਲਈ? ਫਿਰ ਤੁਹਾਨੂੰ ਪਤਾ ਹੈ ਕਿ ਘੱਟ ਵੱਧ ਜਦੋਂ ਮੈਂ ਕੀ ਕਿਤੇ ਆ ਜਾਏ, ਉਹ ਵੱਡੇ ਤੇ ਨਿਕਲ ਜਾਂਦੇ ਨੇ, ਅਖੀਰ ਤੇ ਤੁਸੀਂ ਫਸਣਾ ਹੈ, ਕਿੰਨੇ ਅੰਦਰ ਨੇ, ਠੀਕ ਹੈ। ਤੇ ਤੁਸੀਂ ਜਾਗੋ ਯਾਰ, ਕਰਾ ਕੇ ਹੱਕ ਦੀ ਕਮਾਈ ਖਾਓ, ਮਤਲਬ ਜੰਮ ਜੰਮ। ਅਰੇ ਕਹਿੰਦੇ ਨੇ ਨਾ ਕਮਾਓ, ਨੋ ਪ੍ਰੋਬਲਮ, ਲੁੱਟੋ ਨਾ।
ਬਿਲਕੁਲ।
ਹੈ ਨਾ, ਕਮਾਣਾ ਤੇ ਹਰ ਇੱਕ ਦਾ ਹੱਕ ਹੈ।
ਜੀ ਜੀ।
ਫਿਰ ਲੁੱਟਦੇ ਕਿਉਂ ਯਾਰ? ਫਿਰ ਲੁੱਟਦੇ ਵੀ ਕਿਵੇਂ ਹੋ ਕਿ ਅਗਲਾ ਪਰਿਵਾਰ ਉਜਾੜ ਰਹੇ ਹੋ, ਬੱਚੇ ਮਾਰ ਰਹੇ ਹੋ ਯਾਰ।
ਸੋ ਉਮੀਦ ਕਰਦੇ ਹਾਂ ਜਿਹੜਾ ਜਸਪ੍ਰੀਤ ਦਾ ਪਰਿਵਾਰ ਹੈ ਤੇ ਕਰਨਲ ਬਾਠ ਦਾ ਪਰਿਵਾਰ ਹੈ, ਉਹਨਾਂ ਨੂੰ ਸਰਕਾਰ ਵੱਲੋਂ ਤੇ ਜਾਂ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਜਾਂ ਹਾਈ ਕੋਰਟ ਵੱਲੋਂ ਜ਼ਰੂਰ ਇਨਸਾਫ ਮਿਲੇਗਾ। ਧੰਨਵਾਦ ਸਾਰਿਆਂ।
ਦੇਖੋ ਜੀ, ਆਪਣੇ ਦੀ ਗੱਲ ਕਰ ਰਹੇ ਹਾਂ ਪੰਜਾਬੀਓ, ਦੁਬਾਰਾ ਹੱਥ ਜੋੜ ਕੇ ਕਰ ਰਿਹਾ ਮੈਂ। ਮੇਰੇ 50 ਦਾ ਜਨਮ ਹੈ, ਇਹ ਪੁਰਾਣਾ ਅੱਤਵਾਦ ਮੈਂ ਸਟਾਰਟਿੰਗ ਤੋਂ ਵੱਧਦਾ ਵੇਖਿਆ ਸੀ, ਕਿਵੇਂ ਮਤਲਬ ਅਤਿਆਚਾਰ ਹੋਇਆ। ਅਰੇ ਜੇ ਤੁਹਾਨੂੰ ਨਹੀਂ ਪਤਾ ਹੋਣਾ ਚਾਹੀਦਾ, ਉੱਥੇ ਥਾਣੇ ਦੇ ਵਿੱਚ ਖੜ੍ਹ ਕੇ ਧੀਆਂ ਭੈਣਾਂ ਨੂੰ ਨੰਗਿਆਂ ਕਰਦੇ ਸੀ, ਭਰਾਵਾਂ ਦੇ ਨਾਲ ਕੁੜੀਆਂ ਨੂੰ ਲੁਟਾਉਂਦੇ ਸੀ। ਇਹ ਸਾਰੀਆਂ ਗੱਲਾਂ ਬਾਹਰ ਨੇ। ਤੇ ਤੁਸੀਂ ਇਹ ਚਾਹੁੰਦੇ ਹੋ ਦੁਬਾਰਾ ਹੋਏ? ਤਾਂ ਸਟਾਪ it, ਜਾਗੋ, ਬੋਲੋ ਤੇ ਸਟਾਪ it ਯਾਰ।